ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ। ਅੱਜ ਦੀ ਵੀਡੀਓ ਵਿੱਚ ਵੀਰੇ ਤੁਹਾਨੂੰ ਤਾਜੀ ਸੂਈ ਬੈੜ ਦੀ ਲੈ ਕੇ ਆਏ ਆ ਤੇ ਮਗਰ ਜਿਹਦੇ ਬੱਚਾ ਵਾ, ਇੱਕ ਹਫ਼ਤੇ ਦੇ ਵੀ ਅੰਦਰ ਹੀ ਸੂਈ ਹੋਈ ਆ। ਬੱਚਾ ਦੇਖ ਲਓ, ਕੂਲਾ ਹੀ ਬੱਚਾ ਵਾ। ਤੇ ਬਾਕੀ ਵੀ ਥਣ ਲੇਵੇ ਦੀ ਉਦਾਂ ਸਾਫ ਪੂਰੀ ਵਧੀਆ ਵਾ, ਸੀਲ ਸਾਊ ਆ, ਜੇ ਮਰਜ਼ੀ ਹੱਥ ਫੇਰੀ ਚੱਲੋ। ਵਧੀਆ ਮੁੱਠੀ ਵਾਲਾ ਥਣ ਆ, ਥਣ ਦਿਖਾ ਦਿਓ ਨੇੜੇ ਆ ਕੇ। ਮੁੱਠੀ ਵਾਲਾ ਥਣ ਲੱਗਾ ਹੋਇਆ ਵੀਰੇ, ਦੇਖ ਲਓ। ਤੇ ਮਗਰ ਬੱਚਾ ਇਹਦੇ, ਹਫ਼ਤੇ ਦੇ ਅੰਦਰ ਸੂਆ ਵਾ ਵੀਰੇ। ਤੇ ਬਾਕੀ ਤੁਹਾਨੂੰ ਤੋਰੇ ਤੂਰੇ ਚੈੱਕ ਕਰਾ ਦਿੰਦੇ ਆ, ਤੋਰੇ ਦੀ ਚੈੱਕ ਕਰ ਲਓ, ਵਧੀਆ ਤੁਰਦੀ ਆ ਬਾਈ। ਕਰ ਲਓ ਚੈੱਕ ਤੋਰੇ ਦੀ ਬਾਈ। ਤੇ ਕੱਦ ਕਾਠ ਦੀ ਗੱਲ ਕਰੀਏ ਵੀਰੇ, ਵੱਡਾ ਹੀ ਕੱਦ ਆ। ਦੇਖ ਲਓ ਮੇਰੇ ਕਿੱਥੇ ਆਉਂਦੀ ਆ, ਮੇਰਾ ਪੰਜ ਦਸ ਕੱਦ ਆ ਵੀਰੇ, ਤੇ ਆਪਣੇ ਵੀ ਮੋਢੇ ਤੱਕ ਆਉਂਦੀ ਆ। ਵਧੀਆ ਕੱਦ ਕਾਠ ਵਧੀਆ ਵਾ, ਚੈੱਕ ਕਰ ਲਓ। ਤੁਰਦੀ ਤੁਰਦੀ ਚੰਗੀ ਥਾਂ, ਸਾਫ ਥਣ ਲੇਵੇ ਦੀ ਆ। ਆਇਆ ਪਿੱਛੋਂ ਲੇਵਾ ਦੇਖ ਲਓ ਵੀਰੇ, ਆ ਸਾਫ ਪਿਆ ਵਾ। ਤੇ ਵੀਡੀਓ ਬਣਾਉਣ ਦਾ ਟਾਈਮ ਬਾਈ ਆਪਣਾ ਹੁਣ ਸਾਢੇ ਚਾਰ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਤੇ ਬਸ ਅਸੀਂ ਪੰਜ ਸਵਾ ਪੰਜ ਅਸੀਂ ਚਵਾਈ ਕਰਦੇ ਹੁੰਦੇ ਆ। ਵਧੀਆ ਮੁੱਠੀ ਵਾਲਾ ਲੰਬਾ ਲੰਬਾ ਥਣ ਲੱਗਾ ਹੋਇਆ। ਤੇ ਇਸ ਟਾਈਮ ਬਾਈ ਦਸ ਕਿਲੋ ਤੋਂ ਗਿਆਰਾਂ ਕਿਲੋ ਦੇ ਦੁੱਧ ਦੇ ਵਿੱਚ ਇਹ ਚੱਲਦੀ ਪਈ ਆ। ਤੇ ਤੁਹਾਨੂੰ ਪਤਾ ਜਿਹਦੇ ਮੈਲੇ ਮੂਲੇ ਤੇ ਡੰਗਰ ਆਉਂਦਾ, ਉਦਾਂ ਹੀ ਦੁੱਧ ਵੱਧਦਾ ਹੁੰਦਾ, ਬਾਕੀ ਸੇਵਾ ਦਾ ਦੁੱਧ ਹੁੰਦਾ। ਤੇ ਦੁੱਧ ਦੀ ਜਿਹੜੀ ਉਮੀਦ ਆਪਾਂ ਇਹ ਚੋਂ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਚਵਾ ਜਾਣਾ, ਵੱਡਾ ਕੱਦ ਕਾਠ ਜਿਵੇਂ, ਤੇ ਮਗਰ ਬੱਚਾ ਵਾ। ਤੇ ਜੇ ਇਹਦੀ ਮੁੱਲ ਦੀ ਗੱਲ ਕਰੀਏ ਬਾਈ, ਆਪਾਂ ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ। ਤੇ ਬਾਕੀ ਕੋਈ ਨਾ ਬਾਈ, ਵੀਰ ਭਰਾ ਦਾ ਦੂਰੋਂ ਨੇੜੇ ਦਾ ਮਾਣ ਤਾਣ ਆਪਾਂ ਫੁੱਲ ਕਰਾਂਗੇ। ਤੇ ਤੁਸੀਂ ਫੋਨ ਕਰਕੇ ਆਪਣੇ ਨਾਲ ਸੌਦਾ ਲਾਉਣ ਦੀ ਕੋਸ਼ਿਸ਼ ਕਰਿਓ। ਆਪਣਾ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਸੌ ਪੈਂਹਠ ਅਠਾਹਠ ਸੱਤ ਸੌ ਛਪੰਜਾ। ਤੇ ਪਿੰਡ ਆਪਣਾ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਕਵਰ ਕਰ ਰਹੇ ਹਾਂ। ਤੇ ਸੂਆ ਇਹਦਾ ਵੀਰੇ ਮਾਲਕਾਂ ਦਾ ਦੱਸਣ ਦਾ ਉਹਨਾਂ ਦੂਜਾ ਦੱਸਦੇ ਸੀ ਜਿੱਥੋਂ ਆਪਾਂ ਲਈ, ਆਪਣੀ ਖਰੀਦੀ ਹੋਈ ਆ। ਤੁਸੀਂ ਆਪਦੀ ਸਮਝ ਕਰਨੀ ਆ, ਦੂਜਾ ਮੰਨ ਲਓ ਚਾਹੇ ਤੀਜਾ ਮੰਨ ਲਓ। ਠੀਕ ਹੈ ਜੀ, ਮੂੰਹ ਮੱਥੇ ਚੈੱਕ ਕਰ ਲਓ, ਮਗਰ ਬੱਚਾ ਵਾ ਇਹਦੇ, ਚੈੱਕ ਕਰ ਲਓ ਵਧੀਆ। ਕਿਤੇ ਬੱਚੀ ਹੁੰਦੀ ਬਾਈ ਇਹੀ ਵਧੀਆ ਟੀਕੇ ਟੂਕੇ ਦੀ ਸੀ, ਦੇਖੋ ਕਿੰਨਾ ਸੋਹਣਾ ਵਾ। ਤੇ ਵੀਡੀਓ ਦੇਖਣ ਲਈ ਵੀ ਸਾਰਿਆਂ ਦਾ ਧੰਨਵਾਦ, ਤੇ ਫੋਨ ਤੇ ਬਾਈ ਆਪਣੇ ਨਾਲ ਗੱਲ ਕਰ ਲਿਓ, ਮਾਣ ਤਾਣ ਖੁੱਲਾ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।